ਇਹ ਬਾਈ ਜੀ ਨੇ ਪਿੰਡ ਰਾਮਪੁਰੇ ਤੋਂ ਤੇ ਕਣਕ ਬੀਜ ਰਹੇ ਨੇ। ਆਏ ਸਾਲ ਕਹਿੰਦੇ ਦਸ ਸਾਲ ਹੋ ਗਏ ਅਸੀਂ ਕਦੇ ਅੱਗ ਨਹੀਂ ਲਾਈ, ਤੇ ਆਹ ਸਾਹਮਣੇ ਬੀਜੀ ਜਾਂਦੇ ਨੇ, ਆਏ ਸਾਲ ਬੀਜਦੇ ਆ। ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਕੋਈ ਝਾੜ ਦੇ ਵਿੱਚ ਕੋਈ ਸੁੰਡ ਕੁਛ ਹੋਰ, ਕਦੇ ਅਸੀਂ ਅੱਗ ਨਹੀਂ ਲਾਈ। ਆਹ ਦੇਖ ਲਓ ਬਾਈ, ਕਾਇ ਕਿੱਲੇ ਬੀਜਦੇ ਹੋ ਇਹਦੇ ਨਾਲ?
ਇਹ ਤੇ ਅਸੀਂ ਬੀਜਣਾ ਜੀ ਛੱਤੀ ਕਿੱਲੇ।
ਛੱਤੀ ਕਿੱਲੇ?
ਹਾਂਜੀ।
ਅੱਛਾ, ਇਹ ਸਾਲ ਬੀਜਦੇ ਹੋ ਇਹਨਾਂ।
ਆਏ ਸਾਲ ਵੀ ਆਪ ਦਾ ਸੰਦ ਹੈ।
ਹੁਣ ਇਹ ਆਪ ਦਾ ਸੰਦ ਹੈ? ਅੱਛਾ ਅੱਛਾ, ਆਹ ਦੇਖ ਲਓ ਬਾਈ।
ਵੀਹ ਕਿੱਲੇ ਵਾਹਣ ਦੇਖੇ ਆ ਜੀ ਟੱਕ, ਤੇ ਸਾਢੇ ਛੇ ਕਿੱਲੇ ਪਿੱਛੇ ਆਈ ਨੇ ਆਈਆਂ, ਸਾਢੇ ਛੱਤੀ ਕਿੱਲੇ ਵਾਹਣ ਦੇ ਵਿੱਚ।
ਹਾਂ, ਅੱਛਾ ਅੱਛਾ ਜੀ, ਅੱਛਾ ਅੱਛਾ, ਹਾਂ, ਸਾਢੇ ਛੱਤੀ ਕਿੱਲੇ ਬੀਜਦੇ ਆ, ਕਹਿੰਦੇ ਅਸੀਂ ਕਦੇ ਅੱਗ ਨਹੀਂ ਲਾਈ। ਆਹ ਭਰਾਵੋ ਜਿਹੜੇ ਕਹਿੰਦੇ ਵੀ ਬੀਜੀ ਨਹੀਂ ਜਾਂਦੀ, ਹਰੀ ਨਹੀਂ ਹੁੰਦੀ, ਇਹ ਕਹਿੰਦੇ ਦਸ ਸਾਲ ਹੋ ਗਏ ਸਾਨੂੰ ਬੀਜਦਿਆਂ ਨੂੰ, ਕਦੇ ਅਸੀਂ ਅੱਗ ਨਹੀਂ ਲਾਈ। ਆਹ ਦੇਖੋ ਭਰਾਵੋ, ਇਹਨਾਂ ਦੇ ਟੱਕ ਦੇ ਵਿੱਚ ਦੂਰ ਦੂਰ ਤੱਕਰ ਪਰਾਲੀ ਨਜ਼ਰ ਆਉਂਦੀ ਹੈ। ਇਹ ਕਹਿੰਦੇ ਆਏ ਸਾਲ ਅਸੀਂ ਆਏਂ ਬੀਜਦੇ ਹਾਂ, ਕੋਈ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ, ਵਧੀਆ ਕਣਕ ਨਿਕਲਦੀ ਹੈ। ਇਹ ਵੀ ਕਿਸਾਨ ਭਰਾ ਨੇ, ਪਰ ਆਪਾਂ ਨੂੰ ਆਦਤ ਪਈ ਹੋਈ ਹੈ ਤੇ ਸਰਕਾਰ ਨਾਲ ਆਪਣੀ ਟੱਕਰ ਹੈ ਵੀ ਅਸੀਂ ਤਾਂ ਅੱਗ ਹੀ ਲਾਵਾਂਗੇ, ਚਾਹੇ ਕੋਈ ਛੋਟਾ ਕਿਸਾਨ ਹੈ ਚਾਹੇ ਵੱਡਾ, ਉਹਦੇ 'ਚ ਮੈਂ ਵੀ ਸ਼ਾਮਲ ਹੈ। ਆਪਾਂ ਇਹੀ ਕਹਿ ਦਿੰਦੇ ਹਾਂ ਵੀ ਅਸੀਂ ਤਾਂ ਅੱਗ ਲਾਵਾਂਗੇ। ਭਰਾਵੋ, ਅੱਗਾਂ 'ਚੋਂ ਕੁਛ ਨਹੀਂ ਨਿਕਲਦਾ, ਅੱਗ ਤੋਂ ਬਾਅਦ ਸਵਾਹ ਹੀ ਹੁੰਦੀ ਹੈ। ਅਤੇ ਹੁਣ ਪੰਜਾਬ ਨੂੰ ਸਵਾਹ ਨਾ ਬਣਾਓ ਅੱਗਾਂ ਲਾ ਲਾ ਕੇ, ਕੋਈ ਬਾਹਲਾ ਫਰਕ ਨਹੀਂ ਪੈਂਦਾ, ਜੇ ਥੋੜ੍ਹਾ ਬਹੁਤਾ ਆਪਾਂ ਵੀ ਖਰਚ ਕਰ ਲਾਂਗੇ ਬਥੇਰਾ ਝੋਨਾ ਨਿਕਲਦਾ। ਐਂ ਲੱਗਦਾ ਹੁੰਦਾ ਕਈ ਵਾਰ ਤਾਂ ਜਿਵੇਂ ਪੰਜਾਬ ਨੂੰ ਹੀ ਅੱਗ ਲੱਗੀ ਹੁੰਦੀ ਹੈ, ਚਾਰ ਚੁਫੇਰੇ ਧੂੰਆਂ ਹੀ ਧੂੰਆਂ ਹੁੰਦਾ, ਕੋਈ ਆਕਾਸ਼ 'ਚ ਜਾਨਵਰ ਨਹੀਂ ਦਿਸਦਾ, ਸਾਹ ਨਹੀਂ ਆਉਂਦਾ, ਡਾਕਟਰਾਂ ਦੇ ਲਾਈਨਾਂ ਲੱਗੀਆਂ ਪਈਆਂ। ਅਤੇ ਮੇਰੀਆਂ ਗੱਲਾਂ ਕੌੜੀਆਂ ਵੀ ਲੱਗਣਗੀਆਂ ਤੁਹਾਨੂੰ। ਬਾਈ ਬਣ ਕੇ ਸਰਦੇ ਪੁੱਜਦੇ ਘਰ ਜਿੰਨਾ ਕੋਲੇ ਸਾਧਨ ਆ ਉਹ ਬੀਜ ਲਿਆ ਕਰੋ। ਜੇ ਤੁਹਾਨੂੰ ਕਈ ਵਾਰੀ ਵਹਿਮ ਹੁੰਦਾ ਤਾਂ ਵੀਰ ਹੈ ਰਾਮਪੁਰੇ ਪਿੰਡ ਦੇ, ਫਤਿਹ ਕਾਲਜ ਦੇ ਸਾਹਮਣੇ ਨੇ ਇਹ। ਦਸ ਸਾਲ ਹੋ ਗਏ ਕਹਿੰਦੇ ਅਸੀਂ ਕਿਤੇ ਵੀ ਅੱਗ ਨਹੀਂ ਲਾਈ ਆਪਦੇ ਵਾਹਨ ਦੇ ਵਿੱਚ। ਪਹਿਲਾਂ ਅਸੀਂ ਹੈਪੀ ਸੀਡਰ ਨਾਲ ਬੀਜਦੇ ਸੀ, ਹੁਣ ਕਹਿੰਦੇ ਅਸੀਂ ਸੁਪਰ ਸੀਡਰ ਨਾਲ ਬੀਜਦੇ ਹਾਂ। ਕਈ ਬਾਈ ਗਾਲਾਂ ਵੀ ਕੱਢਣਗੇ, ਬੁਰਾ ਵੀ ਬੋਲਣਗੇ, ਕਿਉਂਕਿ ਚੰਗੇ ਪਾਸੇ ਤਾਂ ਆਪਾਂ ਤੁਰਨਾ ਨਹੀਂ। ਆਪਾਂ ਤਾਂ ਇਹੀ ਕਹਿੰਦੇ ਵੀ ਅਸੀਂ ਤਾਂ ਅੱਗ ਲਾਵਾਂਗੇ। ਅੱਗ ਤੋਂ ਬਾਅਦ ਬਾਈ ਸਵਾਹ ਹੀ ਬਚਦੀ ਹੈ, ਕੁਛ ਨਹੀਂ ਹੱਥ ਲਾ ਆਉਂਦਾ। ਪੰਜਾਬ ਪਹਿਲੇ ਹੀ ਉੱਜ ਉੱਜੜ ਰਿਹਾ, ਇਹਨੂੰ ਆਪਾਂ ਹੋਰ ਨਾ ਉਜਾੜੀਏ। ਕੋਸ਼ਿਸ਼ ਕਰਿਆ ਕਰੋ ਜਿੰਨੀ ਕੁ ਹੋ ਸਕਦੀ ਹੈ ਵੀ ਅੱਗ ਤੋਂ ਬਚਤ ਰੱਖਿਆ ਕਰੋ। ਇਹੋ ਜਿਹੇ ਕਿਸਾਨ ਵੀਰਾਂ ਤੋਂ ਸਿੱਖੋ ਅਤੇ ਸਰਕਾਰ ਨੂੰ ਵੀ ਚਾਹੀਦਾ ਹੈ ਵੀ ਇਹੋ ਜਿਹੇ ਕਿਸਾਨ ਵੀਰਾਂ ਨੂੰ ਸਨਮਾਨਿਤ ਕੀਤਾ ਜਾਵੇ, ਤਾਂ ਕਿ ਇਹਨਾਂ ਦੀ ਰੀਸ ਨਾਲ ਹੋਰ ਕਿਸਾਨ ਵੀਰ ਵੀ ਆਪਣੀ ਫਸਲ ਪਰਾਲੀ ਦੇ ਨਾਲ ਬੀਜ ਸਕਣ, ਪਰਾਲੀ ਤੋਂ ਪਰਾਲੀ ਨੂੰ ਅੱਗ ਲਾਉਣੋਂ ਬਚ ਸਕਣ। ਜੇ ਆਪਾਂ ਇਹੋ ਜਿਹੇ ਅਗਾਂਹ ਵਾਧੂ ਕਿਸਾਨਾਂ ਦਾ ਸਨਮਾਨ ਕਰਾਂਗੇ, ਤਾਂ ਹੀ ਇਹ ਲੋਕ ਜਾਗਰੂਕ ਹੋਣਗੇ, ਨਹੀਂ ਤਾਂ ਮੇਰੇ ਵਰਗਾ ਜਿਹਦੇ ਕੋਲ ਕਿੱਲਾ ਵਾਹਣ ਨਹੀਂ, ਉਹ ਵੀ ਕਹਿੰਦਾ ਅੱਗ ਲਾਵਾਂਗੇ, ਚਾਹੇ ਘਰੇ ਮਾਂ ਦਮੇ ਨਾਲ ਤੜਫੀ ਜਾਂਦੀ ਹੋਵੇ, ਬੱਚੇ ਜ਼ੁਕਾਮ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਇਸ ਤੋਂ ਬਈ। ਪਰ ਆਪਾਂ ਸਾਰੇ ਡਰਦੇ ਹਾਂ, ਕੋਈ ਨਾ ਕੋਈ ਜੇ ਆਪਾਂ ਚੰਗੀ ਮੱਤ ਦਿੰਦੇ ਹਾਂ, ਉਹਦੇ 'ਚੋਂ ਗਾਲਾਂ ਮਿਲਦੀਆਂ, ਸ਼ਾਇਦ ਮੈਨੂੰ ਵੀ ਗਾਲਾਂ ਮਿਲਣ ਇਹਦੇ ਵਿੱਚੋਂ। ਪਰ ਇਹ ਵੀਰਾਂ ਦੀ ਸੋਚ ਨੂੰ ਸਲਾਮ ਹੈ ਜਿਨ੍ਹਾਂ ਨੇ ਪਰਾਲੀ ਵਿੱਚ ਵਾਹ ਕੇ ਵਾਹੀ ਹੈ ਅਤੇ ਆਏ ਸਾਲ ਇਹ ਇੱਦਾਂ ਹੀ ਕਣਕ ਬੀਜਦੇ ਨੇ। ਇਹ ਵੀ ਭਰਾਵੋ ਜੱਟ ਨੇ, ਕਿਸਾਨ ਨੇ, ਇਹਨਾਂ ਨੂੰ ਕੋਈ ਬਾਹਲਾ ਉਹ ਨਹੀਂ ਮਿਲਦਾ, ਫੇਰ ਵੀ ਦੇਖੋ ਇਹਨਾਂ ਦੀ ਸੋਚ ਨੂੰ ਸਲਾਮ ਹੈ। ਆਹ ਦੇਖ ਲਓ, ਇਹ ਕਹਿੰਦੇ ਆਏ ਸਾਲ ਹੀ ਬੀਜਦੇ ਆ। ਹੁਣ ਜਦੋਂ ਇਹ ਫਸਲ ਹੋਊਗੀ, ਕਣਕ ਹੋਊਗੀ, ਆਪਾਂ ਫੇਰ ਵੀ ਇਹਦੀ ਵੀਡੀਓ ਪਾਵਾਂਗੇ। ਤੋ ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਵੀਰਾਂ ਤੋਂ ਕੁਛ ਨਾ ਕੁਛ ਲਾਜ਼ਮੀ ਸਿੱਖੋ ਅਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਹਨਾਂ ਕਿਸਾਨਾਂ ਦਾ, ਇਹੋ ਜਿਹੇ ਕਿਸਾਨਾਂ ਨੂੰ ਵੱਧ ਤੋਂ ਵੱਧ ਸਨਮਾਨਿਤ ਕੀਤਾ ਜਾਣਾ ਚਾਹੀਦਾ, ਤਾਂ ਕਿ ਲੋਕ ਵੀ ਇਹਨਾਂ ਤੋਂ ਸਿੱਖਿਆ ਲੈ ਸਕਣ। ਧੰਨਵਾਦ।